ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਜਿਹੜੇ ਆਪਾਂ ਸੂਟ ਲੈ ਕੇ ਆਏ ਆਂਗੇ, ਇਹ ਆਪਾਂ ਲੈ ਕੇ ਆਏ ਹਾਂ Party wear suit. ਪਹਿਲਾਂ ਰਿਕੁਐਸਟ ਕਰਦੇ ਹਾਂ, ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ, ਵੀਡੀਓ ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗ ਰਹੀ ਆ। ਕਰਦੇ ਹਾਂ, ਪਹਿਲਾਂ ਆਪਾਂ ਤੁਹਾਨੂੰ ਦੱਸ ਦਈਏ ਵੀ ਆਪਣੀ ਜਿਹੜਾ ਪੇਮੈਂਟ ਦਾ ਮੈਥਡ ਹੈਗਾ ਉਹ ਆਨਲਾਈਨ ਰਹਿਣ ਵਾਲਾ ਗਾ। ਆਨਲਾਈਨ ਪੇਮੈਂਟ ਕਰਕੇ ਤੁਸੀਂ ਆਪਣਾ ਕਿਸੇ ਵੀ ਪ੍ਰਕਾਰ ਦਾ ਜਿਹੜਾ ਤੁਹਾਨੂੰ ਪਸੰਦ ਆ ਸੂਟ ਡਨ ਕਰ ਸਕਦੇ ਹੋ ਤੇ ਆਪਣੇ ਘਰ ਤੱਕ ਮੰਗਵਾ ਸਕਦੇ ਹੋਗੇ। ਤੁਸੀਂ ਕਿਸੇ ਵੀ ਫੈਬਰਿਕ ਤੇ ਕਿਸੇ ਵੀ ਪ੍ਰਕਾਰ ਦਾ ਵਰਕ ਲੈਣਾ ਗਾ, ਤੁਸੀਂ ਸਾਡੇ ਤੋਂ ਉਹ ਵੀ ਲੈ ਸਕਦੇ ਹੋ। ਕਿਸੇ ਵੀ ਪ੍ਰਕਾਰ ਦੀ ਸਟਿਚਿੰਗ ਲੈਣੀ ਆ, ਉਹ ਵੀ ਲੈ ਸਕਦੇ ਹੋਗੇ। ਲੋਹੜੀ ਦਾ ਫੰਕਸ਼ਨ ਆ ਰਿਹਾ ਹੈਗਾ, ਤੁਸੀਂ ਸੂਟ ਗਿਫਟ ਕਰਨੇ ਜਾਂ ਆਪਣੇ ਲਈ ਲੈਣੇ ਨੇ। ਅੱਜ ਆਪਾਂ ਬਹੁਤ ਜ਼ਿਆਦਾ ਘੱਟ ਰੇਟ 'ਚ, ਰੀਜ਼ਨੇਬਲ ਰੇਟ 'ਚ ਲੈ ਕੇ ਆਏ ਹਾਂ ਤੁਹਾਡੇ ਲਈ ਸੂਟ। ਹੈਂਡ ਵਰਕ ਦੇ ਸਾਰੇ ਸੂਟ ਹੋਣਗੇ। ਜਿਹੜਾ ਆਪਾਂ ਪਹਿਲਾਂ ਡਿਜ਼ਾਈਨ ਦਿਖਾਵਾਂਗੇ ਤੁਹਾਨੂੰ, ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਚੱਲ ਰਿਹਾ ਹੈਗਾ ਇਹ ਵਾਲਾ ਡਿਜ਼ਾਈਨ। ਇਹ ਜਿਹੜਾ ਡਿਜ਼ਾਈਨ ਹੈਗਾ ਪਿਓਰ ਤੇ ਵੀ ਆ ਰਿਹਾ, ਔਰਗੈਂਜਾ ਤੇ ਵੀ ਆ ਰਿਹਾ, ਹਰ ਇੱਕ ਸਟੱਫ ਤੇ ਆ ਰਿਹਾ ਇਹ ਡਿਜ਼ਾਈਨ। ਕਲਰ ਹੈਗਾ ਜਿਹੜਾ ਆਪਣੇ ਕੋਲੇ ਅਸਮਾਨੀ ਜਾਂ ਗ੍ਰੇ ਜਿਹਾ ਆ ਗਿਆ, ਗ੍ਰੇ ਨਹੀਂ ਕਹਿ ਸਕਦੇ, ਅਸਮਾਨੀ ਜਿਹਾ ਕਹਿ ਸਕਦੇ ਹਾਂਗੇ। ਡਿਜ਼ਾਈਨਿੰਗ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਕਿੱਦਾਂ ਦੀ ਆ। ਆਹ ਵਾਲਾ ਇਹਦੇ ਫਲਾਵਰ ਬਣੇ ਹੋਏ ਨੇ, ਆਹ ਵਾਲੀ ਡਿਜ਼ਾਈਨਿੰਗ ਆ ਗਈ ਇਹਦੀ, ਸਾਰਾ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਇਹਦੇ ਤੇ, ਦੇਖ ਸਕਦੇ ਹੋ। ਨੇੜੇ ਤੋਂ ਕਰਕੇ ਆਪਾਂ ਤੁਹਾਨੂੰ ਦਿਖਾਉਂਦੇ ਆ। ਤੇ ਆਹ ਵਾਲੀ ਇਹਦੀ ਬਣੀ ਹੋਈ ਆ ਨੈਕ ਲਾਈਨ। ਕਲਰ ਨੇ ਜਿਹੜੇ ਬਹੁਤ ਜ਼ਿਆਦਾ ਸਰਦਾਰੀ ਜਿਹੇ ਨੇ। ਆਹ ਵਾਲੀ ਨੈਕ ਲਾਈਨ ਬਣੀ ਹੋਈ ਆ, ਨੈਕ ਤੇ ਵੀ ਜਿਹੜਾ ਕੰਮ ਆ ਪੂਰਾ ਹੈਂਡ ਦਾ ਕੀਤਾ ਹੋਇਆ। ਆਹ ਵਾਲੀ ਡਿਜ਼ਾਈਨਿੰਗ ਆਉਣੀ ਹੈ ਇਹਦੀ ਸੂਟ ਦੀ। ਨਾਲ ਬਾਜੂ ਤੇ ਇਹਦੇ ਵਰਕ ਮਿਲਣਾ ਤੁਹਾਨੂੰ। ਆਹ ਵਾਲਾ ਇੱਕ ਫਲਾਵਰ ਬਾਹਾਂ ਤੇ ਦਿੱਤਾ ਹੋਇਆਗਾ। ਇਹ ਜਿਹੜਾ ਸਟੱਫ ਹੈਗਾ ਇਹ ਚਾਕਲੇਟ ਤੇ ਰਹਿਣ ਵਾਲਾ ਗਾ, ਨਿਊ ਸਟੱਫ ਆਇਆ ਚਾਕਲੇਟ। ਇਹਦੇ ਨਾਲ ਜਿਹੜਾ ਦੁਪੱਟਾ ਗਾ ਉਹ ਰਹਿਣ ਵਾਲਾ ਗਾ ਮਸਲੀਨ ਦਾ। ਦੁਪੱਟੇ ਦੀ ਆਪਾਂ ਡਿਜ਼ਾਈਨਿੰਗ ਤੁਹਾਨੂੰ ਦਿਖਾ ਦਿੰਦੇ ਆ ਵੀ ਕਿੱਦਾਂ ਦੀ ਆ। ਆਹ ਵਾਲੀ ਇਹਦੀ ਦੁਪੱਟੇ ਦੀ ਡਿਜ਼ਾਈਨਿੰਗ ਆ, ਖੁੱਲ੍ਹਾ ਡੁੱਲਾ ਦੁਪੱਟਾ ਮਿਲੂਗਾ। ਰੇਟ ਆ ਜਿਹੜਾ ਇਹਨਾਂ ਦਾ ਸੂਟਾਂ ਦਾ ਬਾਰਾਂ ਸੌ ਰੁਪਈਆ ਰਹਿਣ ਵਾਲਾ ਗਾ।
ਇਹ ਸੀ ਆਪਣੇ ਕੋਲੇ ਫਸਟ ਕਲਰ। ਸੈਕੰਡ ਕਲਰ ਆ ਗਿਆ ਇਹਦੇ ਵਿੱਚ ਆਪਣੇ ਕੋਲੇ ਮਸਟਰਡ। ਆਹ ਵਾਲੀ ਇਹਦੀ ਨੈਕ ਲਾਈਨ ਬਣੀ ਹੋਈ ਆ। ਆਹ ਵਾਲਾ ਬਣਿਆ ਹੋਇਆ ਇਹਦਾ ਘੇਰਾ, ਘੇਰੇ ਤੇ ਫਲਾਰ ਦਿੱਤੇ ਹੋਏ ਨੇ, ਚੈੱਕ ਕਰ ਸਕਦੇ ਹੋ। ਸਾਰਾ ਹੈਂਡ ਵਰਕ ਦਾ ਕੰਮ ਆਗਾ। ਇਹਦੇ ਨਾਲ ਰੱਖਿਆ ਹੋਇਆ ਸੇਮ ਡਿਜ਼ਾਈਨ ਦਾ ਦੁਪੱਟਾ, ਸੇਮ ਡਿਜ਼ਾਈਨ ਦਾ ਦੁਪੱਟਾ ਰੱਖਿਆ ਹੋਇਆ ਇਹਦੇ ਨਾਲ ਮਸਲੀਨ ਦਾ, ਬਹੁਤ ਜ਼ਿਆਦਾ ਸੋਹਣਾ ਜਿਹਾ ਖੁੱਲ੍ਹਾ ਡੁੱਲਾ ਦੁਪੱਟਾ। ਫੋਰ ਸਾਈਡ ਲੈਸ ਦਾ ਕੰਮ ਕੀਤਾ ਹੋਇਆ, ਵਰਕ ਕੀਤਾ ਹੋਇਆ। ਬਾਰਾਂ ਸੌ ਇਹਨਾਂ ਦਾ ਸੂਟਾਂ ਦਾ ਰੇਟ ਰਹਿਣ ਵਾਲਾ ਅੱਜ ਵਾਲਿਆਂ ਦਾ। ਤੀਜਾ ਕਲਰ ਆ ਗਿਆ ਇਹਦੇ ਵਿੱਚ ਆਪਣੇ ਕੋਲੇ ਗ੍ਰੇ, ਗ੍ਰੇ ਕਲਰ ਦਾ ਸੂਟ ਆ ਤੀਜਾ। ਇਹਦੇ ਵਿੱਚ ਇਹ ਤਿੰਨ ਰੰਗ ਸੀਗੇ ਆਪਣੇ ਕੋਲੇ, ਗ੍ਰੇ ਹੋ ਗਿਆ, ਮਸਟਰਡ ਹੋ ਗਿਆ ਤੇ ਇੱਕ ਆਹ ਵਾਲਾ ਅਸਮਾਨੀ ਜਿਹਾ ਹੋ ਗਿਆ। ਤਿੰਨ ਕਲਰ ਆ ਗਏ ਇਹਦੇ ਵਿੱਚ ਆਪਣੇ ਕੋਲੇ, ਦੇਖ ਸਕਦੇ ਹੋ ਤੁਸੀਂ। ਗ੍ਰੇ ਹੋ ਗਿਆ, ਅਸਮਾਨੀ ਹੋ ਗਿਆ ਤੇ ਮਸਟਰਡ ਹੋ ਗਿਆ। ਇਹਨਾਂ ਦੇ ਵਿੱਚੋਂ ਕੋਈ ਵੀ ਕਲਰ ਤੁਹਾਨੂੰ ਪਸੰਦ ਆ, ਤੁਸੀਂ ਆਪਣਾ ਆਰਡਰ ਡਨ ਕਰ ਸਕਦੇ ਹੋ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਇੱਕ ਡਿਜ਼ਾਈਨਿੰਗ ਆਪਾਂ ਤੁਹਾਨੂੰ ਹੋਰ ਸ਼ੋਅ ਕਰਾਂਗੇ। ਇਹ ਵੀ ਪਹਿਲਾ ਕਲਰ ਆਪਣੇ ਕੋਲੇ ਗ੍ਰੇ ਹੀ ਆ ਗਿਆ। ਇਹਦੀ ਹੈਵੀ ਨੈਕ ਲਾਈਨ ਬਣੀ ਹੋਈ ਆ। ਇਹਦੇ ਤੇ ਵੀ ਹੈਂਡ ਵਰਕ ਦਾ ਕੰਮ ਕੀਤਾ ਹੋਇਆ। ਆਹ ਵਾਲਾ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਇਹਦੇ ਤੇ, ਨੈਕ ਤੇ। ਇਹਦਾ ਬਹੁਤ ਜ਼ਿਆਦਾ ਸੋਹਣਾ ਘੇਰਾ ਬਣਿਆ ਹੋਇਆ। ਆਹ ਵਾਲਾ ਬਣਿਆ ਹੋਇਆ ਇਹਦਾ ਘੇਰਾ। ਇਹ ਤੁਹਾਨੂੰ ਵੀਡੀਓ 'ਚ ਦਿਖ ਨਹੀਂ ਰਿਹਾ ਹੈਗਾ, ਜਿਹੜਾ ਘੇਰੇ ਤੇ ਕੰਮ ਕੀਤਾ ਹੋਇਆ ਸਾਰਾ ਹੈਂਡ ਵਰਕ ਦਾ ਕੀਤਾ ਹੋਇਆ ਗਾ। ਨੇੜੇ ਤੋਂ ਕਰਕੇ ਮੈਂ ਤੁਹਾਨੂੰ ਦਿਖਾ ਦਿੰਨੀ ਆ, ਦੇਖ ਸਕਦੇ ਹੋ। ਇਹ ਵੀ ਹੈਂਡ ਵਰਕ ਦਾ ਸਾਰਾ ਕੰਮ ਕੀਤਾ ਹੋਇਆ। ਇਹਦੇ ਨਾਲ ਆਹ ਵਾਲਾ ਦੁਪੱਟਾ ਰੱਖਿਆ ਹੋਇਆ, ਬਹੁਤ ਜ਼ਿਆਦਾ ਸੋਹਣਾ ਜਿਹਾ ਦੁਪੱਟਾ ਇਹਦੇ ਨਾਲ, ਮਸਲੀਨ ਦਾ ਹੀ ਆ। ਇਹਦੀ ਡਿਜ਼ਾਈਨਿੰਗ ਦਾ ਪਰ ਫਰਕ ਹੈਗਾ। ਆਹ ਵਾਲਾ ਦੁਪੱਟਾ ਇਹਦੇ ਨਾਲ ਰੱਖਿਆ ਹੋਇਆ, ਸਾਰੇ ਦੁਪੱਟੇ ਤੇ ਫਲਾਰ ਦਿੱਤੇ ਹੋਏ ਨੇ।
ਇਹਦਾ ਵੀ ਰੇਟ ਬਾਰਾਂ ਸੌ ਆ ਸੂਟ ਦਾ। ਇਹਦੇ ਵਿੱਚ ਅਗਲਾ ਕਲਰ ਆ ਗਿਆ ਆਹ ਵਾਲਾ। ਇਹਦੇ ਵਿੱਚ ਦੋ ਲਾਈਟ ਸ਼ੇਡ ਹੀ ਨੇ ਆਪਣੇ ਕੋਲੇ, ਸੇਮ ਡਿਜ਼ਾਈਨ ਦਾ। ਇਹ ਸੀ ਅੱਜ ਵਾਲੀ ਆਪਣੀ ਸੂਟਾਂ ਦੀ ਕਲੈਕਸ਼ਨ। ਵਰਕ ਵਾਲੇ ਸੂਟ ਦਿਖਾਏ ਨੇ ਆਪਾਂ। ਲੋਹੜੀ ਦਾ ਪ੍ਰੋਗਰਾਮ ਆ ਰਿਹਾ, ਤੁਸੀਂ ਆਪਣੇ ਲਈ ਲੈਣੇ ਨੇ ਜਾਂ ਆਪਣੇ ਭੈਣ ਭਰਾ, ਬਹੁਤ ਜ਼ਿਆਦਾ ਘੱਟ ਰੇਟ ਤੇ ਲੈ ਸਕਦੇ ਹੋਗੇ। ਕੰਮ ਆ ਜਿਹੜਾ ਸਾਰਾ ਸੂਟਾਂ ਤੇ ਹੈਂਡ ਵਰਕ ਦਾ ਮਿਲੂਗਾ। ਜਾਂ ਤੁਸੀਂ ਜਨਵਰੀ 'ਚ ਪ੍ਰੋਗਰਾਮ ਚੱਲ ਰਹੇ ਨੇ ਬਹੁਤ ਜ਼ਿਆਦਾ, ਉਹਨਾਂ ਲਈ ਵੀ ਬੈਸਟ ਕਲੈਕਸ਼ਨ ਹੈਗੀ। ਇਹ ਚਾਕਲੇਟ ਸਟੱਫ ਹੈਗਾ, ਜਿੱਦਾਂ ਤੁਸੀਂ ਮਰਜ਼ੀ ਵੀਅਰ ਕਰ ਸਕਦੇ ਹੋ। ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆ, ਤੁਸੀਂ ਆਪਣਾ ਆਰਡਰ ਡਨ ਕਰ ਸਕਦੇ ਹੋ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਪਲੀਜ਼ ਰਿਕੁਐਸਟ ਕਰਦੇ ਹਾਂ, ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਧੰਨਵਾਦ।